ਕਿ ਇੱਕ ਵਾਰ ਮੁੜ ਤੋਂ ਘਿਓ ਖਿਚੜੀ ਇੱਕ ਹੋ ਜਾਣਗੇ? ਇਹ ਸਵਾਲ ਇਸ ਲਈ ਕਿਉਂਕਿ ਕਨਸੋਹਾਂ ਨੇ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ BJP ਅਤੇ Akali Dal ਦਾ ਗੱਠਜੋੜ ਹੋ ਸਕਦਾ ਹੈ। ਟੀਡੀਪੀ ਦੇ ਨਾਲ ਗੱਲਬਾਤ ਚੱਲ ਰਹੀ ਹੈ BJP ਦੀ। ਕਨਸੋਹਾਂ ਇਹ ਵੀ ਨੇ ਕਿ Akali Dal ਦੇ ਨਾਲ ਵੀ ਗੱਠਜੋੜ ਮੁਮਕਿਨ ਹੈ। ਸੂਤਰਾਂ ਮੁਤਾਬਿਕ ਗੱਲਬਾਤ ਚੱਲ ਰਹੀ ਹੈ ਤੇ ਸਿਰੇ ਵੀ ਚੜ੍ਹ ਸਕਦੀ ਹੈ। ਨਾ ਸਿਰਫ Akali Dal ਬਲਕਿ Punjab ਦੇ ਵਿੱਚ ਕਈ ਹੋਰ ਪਾਰਟੀਆਂ ਨੇ ਜਿਨ੍ਹਾਂ ਦੇ ਸੰਪਰਕ ਦੇ ਵਿੱਚ BJP ਹੈ। ਕਾਂਗਰਸ ਦੇ ਦੋ ਵੱਡੇ ਲੀਡਰ ਵੀ ਦੱਸੇ ਜਾ ਰਹੇ ਨੇ ਜਿਨ੍ਹਾਂ ਦੇ ਸੰਪਰਕ ਦੇ ਵਿੱਚ BJP ਦੱਸੀ ਜਾ ਰਹੀ ਹੈ। ਕਿਆਸ ਲਗਾਏ ਜਾ ਰਹੇ ਨੇ ਕਿ ਲੋਕ ਸਭਾ ਚੋਣਾਂ ਨੇ ਜੋ ਉਹ Akali Dal ਤੇ BJP ਮਿਲ ਕੇ ਲੜ ਸਕਦੇ ਨੇ। ਪਹਿਲਾਂ ਵੀ ਭਾਈਵਾਲ ਰਹੇ ਨੇ, ਪਰ ਇਹ ਜੋ ਲੰਬਾ ਰਿਸ਼ਤਾ ਸੀ ਉਹ ਟੁੱਟ ਗਿਆ ਸੀ, ਪਰ ਹੁਣ ਮੁੜ ਤੋਂ ਕਨਸੂਹਾਂ ਲੱਗ ਰਹੀਆਂ ਨੇ ਕਿ ਨੌ ਮਾਸ ਦਾ ਰਿਸ਼ਤਾ ਮੁੜ ਤੋਂ ਜੁੜ ਜਾਏਗਾ। ਹਾਲਾਂਕਿ ਹਾਮੀ ਅਜੇ ਤੱਕ ਕਿਸੇ ਦੇ ਵੱਲੋਂ ਨਹੀਂ ਭਰੀ ਗਈ, ਪਰ ਕਿਆਸ ਅਰਾਈਆਂ ਨੇ ਕਿ ਇਸ ਵਾਰ ਗੱਠਜੋੜ ਹੋ ਸਕਦਾ ਹੈ, ਪਰ ਇਹ ਗੱਠਜੋੜ ਸੌਖਾ ਨਹੀਂ ਹੈ। ਅੜਿੱਕਿਆਂ ਦੀ ਕਮੀ ਨਹੀਂ ਹੈ, ਖਾਸ ਕਰਕੇ ਇਹ ਚਿਹਰਾ ਸੁਨੀਲ ਜਾਖੜ ਜੋ Punjab BJP ਦੇ ਨਵੇਂ ਪ੍ਰਧਾਨ ਨੇ ਅਤੇ ਕਾਂਗਰਸ 'ਚ ਰਹਿੰਦੇ ਇਹਨਾਂ ਨੇ Akali Dal ਦੇ ਨਾਲ ਕੁੜੱਤਣ ਭਰੇ ਰਿਸ਼ਤੇ ਰੱਖੇ ਸਨ। ਕਈ ਹੋਰ ਅੜਿੱਕੇ ਵੀ ਨੇ। ਤਿੰਨ ਸਾਲ ਤੋਂ ਇੱਕ ਦੂਜੇ ਦੇ ਵਿਰੋਧੀ ਬਣੇ ਹੋਏ ਨੇ Akali Dal ਤੇ BJP. ਹਾਲਾਂਕਿ ਇਹਨਾਂ ਦਾ ਸਾਥ ਪੁਰਾਣਾ ਹੈ, ਉੱਨੀ ਸੌ ਛਿਆਨਵੇਂ ਤੋਂ ਲੈ ਕੇ ਦੋ ਹਜ਼ਾਰ ਵੀਹ ਤੱਕ ਲਗਾਤਾਰ ਸ਼੍ਰੋਮਣੀ Akali Dal BJP ਦਾ ਸਹਿਯੋਗੀ ਰਿਹਾ, ਪਰ ਕਿਸਾਨ ਅੰਦੋਲਨ ਅਤੇ ਖੇਤੀ ਕਾਨੂੰਨਾਂ ਦੇ ਮੁੱਦੇ ਤੇ ਦੂਰੀਆਂ ਅਜਿਹੀਆਂ ਪਈਆਂ ਕਿ ਘਿਓ ਖਿਚੜੀ ਦਾ ਰਿਸ਼ਤਾ ਟੁੱਟ ਗਿਆ। ਜੇਕਰ ਤੁਹਾਨੂੰ ਗੱਠਜੋੜ ਦਾ ਸਿਆਸੀ ਗਣਿਤ ਸਮਝਾਈਏ ਤਾਂ ਸ਼੍ਰੋਮਣੀ Akali Dal ਦਸ ਅਤੇ BJP ਤਿੰਨ ਸੀਟਾਂ ਤੇ ਚੋਣ ਲੜਦੀ ਸੀ। ਵਿਧਾਨ ਸਭਾ ਚੋਣਾਂ ਦੇ ਵਿੱਚ Akali Dal ਚੁਰਾਨਵੇਂ ਅਤੇ BJP ਤੇਈ ਸੀਟਾਂ ਤੇ ਚੋਣ ਲੜਦੀ ਸੀ। ਕਾਫੀ ਪੁਰਾਣਾ ਇਹ ਇਤਿਹਾਸ ਹੈ ਗੱਠਜੋੜ ਦਾ, ਪਰ ਜਦੋਂ ਕਿਸਾਨੀ ਅੰਦੋਲਨ ਹੋਇਆ, ਕਾਨੂੰਨ ਲਿਆਂਦੇ ਗਏ, ਕਿਸਾਨਾਂ ਨੇ ਪ੍ਰਦਰਸ਼ਨ ਕੀਤਾ ਤਾਂ ਉਦੋਂ ਇਹ ਗੱਠਜੋੜ ਟੁੱਟ ਗਿਆ ਸੀ। ਸਭ ਤੋਂ ਪਹਿਲਾਂ ਹਰਸਿਮਰਤ ਕੌਰ ਬਾਦਲ ਨੇ ਅਹੁਦੇ ਤੋਂ ਅਸਤੀਫਾ ਦਿੱਤਾ ਸੀ ਤੇ ਉਸ ਤੋਂ ਬਾਅਦ ਗੱਠਜੋੜ ਤੋੜਨ ਦਾ ਐਲਾਨ ਵੀ Akali Dal ਨੇ ਕਰ ਦਿੱਤਾ ਸੀ। ਜੇਕਰ ਪਛਾਣ ਨਜ਼ਰ ਪਾਈਏ ਤਾਂ ਉੱਨੀ ਸੌ ਛਿਆਨਵੇਂ ਦੇ ਵਿੱਚ Akali Dal BJP ਦਾ ਗੱਠਜੋੜ ਹੋਇਆ ਸੀ। ਅਟਲ ਬਿਹਾਰੀ ਵਾਜਪੇਈ ਅਤੇ ਪ੍ਰਕਾਸ਼ ਸਿੰਘ ਬਾਦਲ ਦੀ ਲੀਡਰਸ਼ਿਪ ਦੇ ਵਿੱਚ ਇਹ ਗੱਠਜੋੜ ਹੋਇਆ ਸੀ। Akali Dal ਕੇਂਦਰ 'ਚ BJP ਦੀ ਅਗਵਾਈ ਵਾਲੇ NDA ਦਾ ਹਿੱਸਾ ਬਣਿਆ। ਦੋ ਹਜ਼ਾਰ ਦੋ ਦੇ ਵਿੱਚ ਸ਼੍ਰੋਮਣੀ Akali Dal ਅਤੇ BJP ਗੱਠਜੋੜ ਦੀ ਬੁਰੀ ਤਰ੍ਹਾਂ ਨਾਲ ਹਾਰ ਹੋਈ ਸੀ। ਹਾਲਾਂਕਿ ਦੋ ਹਜ਼ਾਰ ਸੱਤ ਦੇ ਵਿੱਚ ਗੱਠਜੋੜ ਦੀ ਸੱਤਾ 'ਚ ਵਾਪਸੀ ਹੋਈ, ਦੋ ਹਜ਼ਾਰ ਬਾਰਾਂ ਦੇ ਵਿੱਚ ਦੂਜੀ ਵਾਰ ਜਿੱਤ ਹਾਸਿਲ ਹੋਈ ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਗੱਠਜੋੜ ਨੂੰ ਇੱਕ ਵਾਰ ਮੁੜ ਤੋਂ ਬੁਰੀ ਤਰ੍ਹਾਂ ਦੇ ਨਾਲ ਹਾਰ ਮਿਲੀ। ਫਿਰ ਆਇਆ ਸਾਲ ਦੋ ਹਜ਼ਾਰ ਵੀਹ, ਜਦੋਂ ਕਿਸਾਨਾਂ ਨੇ ਪ੍ਰਦਰਸ਼ਨ ਕੀਤਾ। ਸਤਾਰਾਂ ਸਤੰਬਰ ਦੋ ਹਜ਼ਾਰ ਵੀਹ ਨੂੰ ਹਰਸਿਮਰਤ ਕੌਰ ਬਾਦਲ ਨੇ ਮੰਤਰੀ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਛੱਬੀ ਸਤੰਬਰ ਦੋ ਹਜ਼ਾਰ ਵੀਹ ਨੂੰ Akali Dal ਨੇ BJP ਨਾਲ ਗੱਠਜੋੜ ਤੋੜ ਦਿੱਤਾ ਤੇ ਆਖਿਰਕਾਰ ਤੋੜ ਵਿਛੋੜਾ ਹੋ ਗਿਆ। ਕਿਆਸ ਪਹਿਲਾਂ ਵੀ ਲੱਗ ਰਹੇ ਸਨ ਕਿ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਗੱਠਜੋੜ ਹੋ ਸਕਦਾ ਹੈ, ਪਰ ਅਜਿਹਾ ਹੋਇਆ ਨਹੀਂ। ਫਿਰ Akali Dal ਨੇ ਭਾਈਵਾਲ ਬਣਾਇਆ ਬੀਐਸਪੀ ਨੂੰ, ਉਸ ਤੋਂ ਬਾਅਦ ਹੁਣ ਬੀਐਸਪੀ Akali Dal ਦਾ ਭਾਈਵਾਲ ਹੈ, ਪਰ BJP ਦੇ ਨਾਲ ਗੱਠਜੋੜ ਦੀਆਂ ਕਨਸੂਹਾਂ ਚੱਲ ਰਹੀਆਂ ਨੇ। BJP ਆਪਣੀ ਸਿਆਸੀ ਧਰਾਤਲ Punjab ਦੇ ਵਿੱਚ ਤਲਾਸ਼ ਰਹੀ ਹੈ ਤੇ ਉਧਰ Akali Dal ਵੀ ਹਾਸ਼ੀਏ ਤੇ ਪਹੁੰਚਿਆ ਹੋਇਆ ਹੈ, ਲਗਾਤਾਰ ਆਪਣਾ ਅਕਸ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗਿਆ ਹੋਇਆ। ਤੇ ਹੁਣ ਖਬਰਾਂ ਜੋ ਆ ਰਹੀਆਂ ਨੇ, ਸੂਤਰਾਂ ਮੁਤਾਬਿਕ ਕਿਆਸ ਨੇ ਕਿ ਇਹ ਗੱਠਜੋੜ ਮੁਮਕਿਨ ਹੋ ਸਕਦਾ ਹੈ।